ਇੱਕ ਦਿਨ ਕੀ ਹੋਇਆ, ਜਿਹੜੀ ਅਸੀਂ ਘਟਨਾ ਪੜ੍ਹ ਰਹੇ ਸਾਂ ਕਿ ਦਮਾਲਾ ਬੰਨ੍ਹ ਲਿਆ। ਅਸਲ 'ਚ ਇਹਦੀਆਂ ਦੋ ਰਵਾਇਤਾਂ ਨੇ ਜੀ, ਨਿਹੰਗ ਸਿੰਘ ਬੈਠੇ ਹੋਏ ਆ। ਇੱਕ ਹੈ ਕਿ ਸਾਹਿਬਜ਼ਾਦੇ ਖੇਡਦੇ ਪਏ ਸਨ ਤੇ ਬਾਬਾ ਫਤਿਹ ਸਿੰਘ ਜੀ ਵਿੱਚ ਆ ਖੇਡਣ ਲੱਗ ਪਏ। ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਚੁੱਕੇ ਆ, ਮਾਤਾ ਗੁਜਰੀ ਜੀ ਦੀ ਨਿਗਰਾਨੀ 'ਚ ਰਹਿੰਦੇ ਆ। ਉਹ ਜਦੋਂ ਖੇਡਣ ਲੱਗੇ, ਉਹਨਾਂ ਨੇ ਚੁੱਕ ਕੇ ਕਿਹਾ, ਨਹੀਂ ਜੀ ਤੁਸੀਂ ਛੋਟੇ ਹੋ। ਉਹ ਅੰਦਰ ਗਏ, ਉਹਨਾਂ ਨੇ ਦਮਾਲਾ ਸਜਾਣਾ ਸ਼ੁਰੂ ਕਰ ਦਿੱਤਾ। ਇੱਕ ਸਜਾ, ਦੋ ਸਜਾ, ਉਹ ਕਹਿੰਦੇ ਤਿੰਨ ਸਜਾ ਦਿੱਤੇ। ਤਿੰਨ ਸਜਾਏ, ਬਾਹਰ ਨਿਕਲੇ ਤੇ ਆਵਾਜ਼ ਦੇ ਕੇ ਕਹਿੰਦੇ ਆ, ਦੇਖੋ ਮੇਰੇ ਸੀਸ ਤੇ ਸਜਿਆ ਹੋਇਆ ਦਮਾਲਾ ਸਭ ਤੋਂ ਵੱਡਾ ਹੈ, ਮੈਂ ਵੱਡਾ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆ ਗਏ। ਉਹਨਾਂ ਨੇ ਉਸੇ ਤਰ੍ਹਾਂ ਹੀ ਦਮਾਲਾ ਸਜਾਇਆ ਤੇ ਘੁੱਟ ਕੇ ਸੀਨੇ ਨਾਲ ਲਾ ਕੇ, ਪੁੱਤ ਤੂੰ ਬਹੁਤ ਵੱਡਾ ਹੈ, ਤੂੰ ਬਹੁਤ ਵੱਡਾ ਹੈ, ਛੋਟਾ ਨਹੀਂ। ਗੁਰਮੁਖੋ, ਉਸੇ ਤਰ੍ਹਾਂ ਉਹ ਨੀਲਾ ਬਾਣਾ ਪਾਇਆ, ਨੀਲਾ ਦਸਤਾਰਾ ਸਜਾਇਆ। ਫਿਰ ਭਾਈ ਉਦੈ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਧਿਆਨ ਨਾਲ ਮੇਰੀ ਬੇਨਤੀ ਸੁਣੀ ਜਾਓ। ਭਾਈ ਉਦੈ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਸੁਲੱਖਣ ਸਿੰਘ, ਪੰਜਾਂ ਸਿੰਘਾਂ ਨੂੰ ਨੀਲੇ ਬਸਤਰ ਬਣਾ ਪਾ ਕੇ ਕਹਿ ਦਿੱਤਾ ਬਾਬਾ ਫਤਿਹ ਸਿੰਘ ਬਾਰੇ, ਇਹ ਮੇਰੇ ਪੁੱਤ ਦਾ ਇੱਕ ਨਿਹੰਗ ਸਿੰਘਾਂ ਦਾ ਪੰਥ ਹੈ। ਮੈਂ ਬੇਨਤੀ ਕਰਾਂ ਦੂਸਰੇ ਨਿਹੰਗ ਸਿੰਘ, ਇਹ ਰਵਾਇਤ ਹੈ ਕਿ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਜਦੋਂ ਹਜ਼ੂਰ ਉੱਚ ਦੇ ਪੀਰ ਬਣੇ ਆ ਤੇ ਉਹ ਨੀਲੇ ਕੱਪੜੇ ਸਾਰੇ ਸੱਟੀ ਗਏ। ਉਹ ਇੱਕ ਨੀਲ ਬਸਤਰ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਨੇ ਆਪਣੀ ਦਸਤਾਰ ਦੇ ਉੱਤੇ ਸਜਾ ਲਿਆ। ਉਂਝ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਨੇ ਜਦੋਂ ਬਾਬਾ ਜੀ ਬਾਰੇ ਲਿਖਿਆ ਹੈ, ਉਹਨਾਂ ਨੇ ਇਹ ਲਿਖਿਆ ਹੈ ਕਿ ਧੰਨ ਧੰਨ Baba Fateh Singh Ji ਜਿੱਦਣ ਉਹ ਉੱਚਾ ਦਮਾਲੜਾ ਸਜਾ ਕੇ ਆਏ ਤੇ ਸਤਿਗੁਰਾਂ ਨੇ ਪਿਆਰ ਕੀਤਾ ਤੇ ਉਸੇ ਵਕਤ ਉਹਨਾਂ ਦੇ ਸਾਹਮਣੇ ਪੰਜ ਸਿੰਘ ਜਿਹੜੇ ਉਹਨਾਂ ਦੀ ਤਾਬਿਆ ਬਿਠਾ ਦਿੱਤੇ ਗਏ। ਮੈਂ ਬੇਨਤੀ ਕਰਾਂਗਾ Baba Fateh Singh Ji, ਉਹਨਾਂ ਦਾ ਸ਼ੁਰੂਆਤ ਅਨੰਦਪੁਰ ਸਾਹਿਬ ਹੈ, ਸੱਤ ਸਾਲ ਦੀ ਉਮਰ ਹੈ। ਮੈਂ ਕਿਹਾ ਵਧਾਈ ਤੁਹਾਨੂੰ ਸਭ ਨੂੰ, ਪਰ ਯਾਦ ਰੱਖਿਓ ਇੱਥੇ ਲੋਕ ਜੰਮਦੇ ਨੇ ਤੇ ਵਧਾਈਆਂ ਮਿਲਦੀਆਂ ਨੇ, ਤੁਰ ਜਾਂਦੇ ਨੇ ਤੇ ਸੋਗ ਪੈਂਦੇ ਆ। ਯਾਦ ਰੱਖਿਓ ਇਹ ਉਹ ਸੂਰਮੇ ਨੇ ਜਿਨ੍ਹਾਂ ਦਾ ਜਨਮ ਵੀ ਵਧਾਈ ਹੈ ਤੇ ਜਿਨ੍ਹਾਂ ਦੀ ਸ਼ਹਾਦਤ ਵੀ ਵਧਾਈ ਹੈ।